Lokchetnatv 'ਚ ਸਭ ਤੋਂ ਪਹਿਲਾਂ ਤੁਹਾਡਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੀਰ ਪੁਰਖਾਲਵੀ। ਅੱਜ ਦਾ ਜਿਹੜਾ ਵਿਸ਼ਾ ਹੈ, ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਨੀਆਂ ਨੇ ਇੱਕ ਅਹਿਮ ਵਿਸ਼ੇ ਦੇ ਉੱਤੇ। ਅ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਭਾਰਤ ਦੇ ਵਿੱਚ ਕੁਝ ਖਾਸ ਵਰਗਾਂ, ਕੁਝ ਖਾਸ ਜਾਤਾਂ ਦੇ ਲਈ ਇੱਕ ਰਿਜ਼ਰਵੇਸ਼ਨ ਪਾਲਿਸੀ ਬਣਾਈ ਗਈ ਹੈ। ਭਾਰਤ ਸਰਕਾਰ ਦਾ ਜਿਹੜਾ ਇਹ ਮਕਸਦ ਹੈ ਕਿ ਜਿਹੜੇ ਅ, ਇੱਕ ਵਰਗ ਦੇ ਕੁਝ ਖਾਸ ਲੋਕ ਨੇ, ਜਿਹੜੇ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਵਿੱਦਿਅਕ ਤੌਰ ਤੇ ਪਛੜੇ ਨੇ, ਉਹਨਾਂ ਨੂੰ ਰਿਜ਼ਰਵੇਸ਼ਨ ਪਾਲਿਸੀ ਦਾ ਲਾਭ ਦੇ ਕੇ ਉਹਨਾਂ ਨੂੰ ਬਰਾਬਰਤਾ ਦੇ ਜਿਹੜੇ ਅਧਿਕਾਰ ਮੁਹੱਈਆ ਕਰਵਾਏ ਜਾਣ। ਸੋ ਜਿੱਥੋਂ ਤੱਕ ਇਸ ਰਿਜ਼ਰਵੇਸ਼ਨ ਪਾਲਿਸੀ ਦੀ ਜੇ ਆਪਾਂ ਗੱਲ ਕਰੀਏ ਤਾਂ ਸੰਵਿਧਾਨ ਦੀ ਧਾਰਾ ਪੰਦਰਾਂ ਚਾਰ ਸਰਕਾਰ ਨੂੰ ਇਹ ਅਧਿਕਾਰ ਦਿੰਦੀ ਹੈ ਕਿ ਉਹ ਸਿੱਖਿਆ ਸੰਸਥਾਵਾਂ ਵਿੱਚ ਪਛੜੇ ਵਰਗਾਂ ਦੇ ਲਈ ਅ, ਕਿਸੇ ਖਾਸ ਕਿਸਮ ਕਿਸਮ ਦਾ ਜਿਹੜਾ ਉਹ ਪ੍ਰਬੰਧ ਕਰੇ। ਔਰ ਸੰਵਿਧਾਨ ਦੀ ਧਾਰਾ ਸੋਲਾਂ ਚਾਰ ਇਸ ਗੱਲ ਦਾ ਸਰਕਾਰ ਨੂੰ ਅ, ਲਈ ਉਪਬੰਧ ਪੈਦਾ ਕਰਦੀ ਹੈ ਕਿ ਸਰਕਾਰੀ ਨੌਕਰੀਆਂ ਵਿੱਚ scheduled caste and scheduled tribes ਦੇ ਲਈ ਅਤੇ ਓਬੀਸੀ ਵਰਗਾਂ ਦੇ ਲਈ ਜਿਹੜੀ ਰਿਜ਼ਰਵੇਸ਼ਨ ਪਾਲਿਸੀ ਹੈ ਉਹ ਉਹ ਲਾਗੂ ਕਰੇ। ਔਰ ਜਿਹੜੀ ਧਾਰਾ ਤਿੰਨ ਸੌ ਤੀਹ ਹੈ ਔਰ ਤਿੰਨ ਸੌ ਬੱਤੀ ਹੈ, ਇਹਦੇ ਵਿੱਚ ਇਸ ਗੱਲ ਦਾ ਉਪਬੰਧ ਹੈ, ਇਸ ਗੱਲ ਦੀ ਪ੍ਰੋਵੀਜ਼ਨ ਹੈ ਕਿ ਉਹ ਲੋਕ ਸਭਾ ਅਤੇ ਰਾਜ ਸਭਾ ਦੇ ਵਿੱਚ ਐਸਸੀ ਐਸਟੀ ਜਿਹੜੀਆਂ ਅ, ਮੈਂਬਰਾਂ ਦੀਆਂ ਸੀਟਾਂ ਉਹ ਰਿਜ਼ਰਵ ਰੱਖਣ ਦੇ ਲਈ ਜਿਹੜੀ ਸਹਾਇਕ ਸਿੱਧ ਹੁੰਦੀ ਹੈ। ਹੁਣ ਜੇ ਆਪਾਂ ਐਸਸੀ ਆਬਾਦੀ ਦੀ ਪੂਰੇ ਭਾਰਤ ਦੇ ਵਿੱਚ ਗੱਲ ਕਰੀਏ ਤਾਂ ਇਹ ਪੂਰੇ ਭਾਰਤ ਦੇ ਵਿੱਚ ਐਸਸੀ ਆਬਾਦੀ ਜਿਹੜੀ ਹੈਗੀ ਹੈ ਕਰੀਬ ਅ, ਤੀਹ ਪਰਸੈਂਟ ਦੇ ਕਰੀਬ ਹੈ। ਔਰ ਜੇ ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਅ, ਜਿਹੜੇ ਐਸਸੀ ਭਾਈਚਾਰੇ ਦੇ ਲੋਕ ਨੇ ਕਰੀਬ ਪੈਂਤੀ ਪਰਸੈਂਟ ਇਸ ਤਰ੍ਹਾਂ ਦੀ ਜਿਹੜੀ ਆਬਾਦੀ ਆ। ਔਰ ਇੱਥੇ ਇਹ ਵੀ ਸਪਸ਼ਟ ਹੈ ਕਿ ਪੰਜਾਬ ਦੀ ਜਿਹੜੀ ਐਸਸੀ ਆਬਾਦੀ ਹੈ ਉਹ ਅ, ਪੂਰੇ ਭਾਰਤ ਦੀ ਆਬਾਦੀ ਦੇ ਵਿੱਚ ਐਸਸੀ ਆਬਾਦੀ ਦੇ ਨਾਲੋਂ ਸਭ ਤੋਂ ਜਿਹੜਾ ਇਹ ਸਟੇਟ ਦੇ ਵਿੱਚ ਐਸਸੀ ਆਬਾਦੀ ਜ਼ਿਆਦਾ ਹੈ। ਔਰ ਪੰਜਾਬ ਸਰਕਾਰ ਨੇ ਆਪਣੀ ਜਿਹੜੀ ਅ, ਸ- ਕੇਂਦਰ ਸਰਕਾਰ ਦੀਆਂ ਨੀਤੀਆਂ ਅਨੁਸਾਰ ਐਸਸੀ ਭਾਈਚਾਰੇ ਦੇ ਲੋਕਾਂ ਨੂੰ ਪੱਚੀ ਪਰਸੈਂਟ ਜਿਹੜੀ ਰਿਜ਼ਰਵੇਸ਼ਨ ਪਾਲਿਸੀ ਦੇਣ ਦਾ ਉਪਬੰਧ ਕੀਤਾ ਗਿਆ ਹੈ, ਔਰ ਜਿਹੜੀ ਕਿ ਸਿੱਧੀ ਅ, ਭਰਤੀਆਂ ਦੇ ਵਿੱਚ ਪੱਚੀ ਪਰਸੈਂਟ ਹੈ, ਔਰ ਪ੍ਰਮੋਸ਼ਨ ਦੇ ਲਈ ਐਸਸੀ ਵਰਗ ਦੇ ਲੋਕਾਂ ਦੇ ਲਈ ਗਰੁੱਪ ਸੀ ਹੋਵੇ ਤੇ ਗਰੁੱਪ ਡੀ ਹੋਵੇ, ਉਹਨਾਂ ਲਈ ਜਿਹੜਾ ਉਪਬੰਧ ਹੈ ਉਹ ਵੀਹ ਪਰਸੈਂਟ ਦਾ ਹੈ, ਵੀਹ ਪ੍ਰਤੀਸ਼ਤ ਹੈ। ਔਰ ਉੱਨੀ ਸੌ ਪਝੱਤਰ ਦੇ ਵਿੱਚ ਸਰਕਾਰ ਨੇ ਅ, ਕਿਉਂਕਿ ਇਸ ਰਿਜ਼ਰਵੇਸ਼ਨ ਪਾਲਿਸੀ ਦੇ ਵਿੱਚ ਬਹੁਤ ਸਾਰੀਆਂ ਜਾਤਾਂ ਆਉਂਦੀਆਂ ਨੇ, ਉਹਦੇ ਵਿੱਚ ਅ, ਬਾਲਮੀਕ ਮਜ਼੍ਹਬੀ ਭਾਈਚਾਰਾ, ਰਮਦਾਸੀਆ ਕਮਿਊਨਿਟੀ ਹੈ, ਬਹੁਤ ਸਾਰੀਆਂ ਹੋਰ ਵੀ ਜਿਹੜੀਆਂ ਜਾਤਾਂ ਨੇ ਜਿਹੜੀਆਂ ਇਸ ਕੈਟਾਗਰੀ ਦੇ ਵਿੱਚ ਆਉਂਦੀਆਂ। ਪਰ ਸਰਕਾਰ ਨੇ ਮਹਿਸੂਸ ਕੀਤਾ ਕਿ ਜਿਹੜਾ ਸਮਾਜ ਦਾ ਇੱਕ ਵਰਗ ਵਾਲਮੀਕ ਤੇ ਮਜ਼੍ਹਬੀ ਸਿੱਖ ਭਾਈਚਾਰਾ, ਇਹ ਬਾਕੀ ਦੇ ਵਰਗਾਂ ਦੇ ਨਾਲੋਂ ਕੁਝ ਖਾਸ ਪਛੜ ਗਿਆ, ਕੁਛ ਕੁਛ ਖਾਸ ਪਿੱਛੇ ਰਹਿ ਗਿਆ। ਇਸ ਕਰਕੇ ਇਹਨੂੰ ਉੱਤੇ ਚੁੱਕਣ ਦੇ ਲਈ, ਇਸ ਨੂੰ ਹੋਰ ਹੁਲਾਰਾ ਦੇਣ ਦੇ ਲਈ, ਇਸ ਨੂੰ ਹੋਰ ਸਹਿਯੋਗ ਕਰਨ ਦੇ ਲਈ ਜਿਹੜੀ ਟੋਟਲ ਰਿਜ਼ਰਵੇਸ਼ਨ ਪਾਲਿਸੀ ਤੀ, ਉਹਦੇ ਵਿੱਚ ਵੀ ਟੋਟਲ ਰਿਜ਼ਰਵੇਸ਼ਨ ਪਾਲਿਸੀ ਦਾ ਵਾਲਮੀਕ ਤੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਪੰਜਾਹ ਪਰਸੈਂਟ ਦੀ ਜਿਹੜੀ ਰਿਜ਼ਰਵੇਸ਼ਨ ਰਿਜ਼ਰਵੇਸ਼ਨ ਦੇਣ ਦਾ ਜਿਹੜਾ ਉਪਬੰਧ ਕਰ ਦਿੱਤਾ ਗਿਆ। ਹੁਣ ਜੇ ਆਪਾਂ ਗੱਲ ਕਰੀਏ ਤਾਂ ਇਹ ਪਾਲਿਸੀ ਦੇ ਆਧਾਰ ਦੇ ਉੱਤੇ ਬਹੁਤ ਸਾਰੇ ਪਰਿਵਾਰਾਂ ਨੂੰ, ਬਹੁਤ ਸਾਰੇ ਪਛੜੇ ਲੋਕਾਂ ਨੂੰ ਇਸ ਗੱਲ ਦਾ ਜਿਹੜਾ ਲਾਹਾ ਮਿਲਿਆ, ਇਸ ਗੱਲ ਦਾ ਲਾਭ ਮਿਲਿਆ ਔਰ ਬਹੁਤ ਸਾਰੇ ਪਰਿਵਾਰਾਂ ਨੇ, ਬਹੁਤ ਸਾਰੇ ਲੋਕਾਂ ਨੇ ਰਿਜ਼ਰਵੇਸ਼ਨ ਪਾਲਿਸੀ ਦਾ ਭਰਪੂਰ ਲਾਹਾ ਚੱਕ ਕੇ ਚਾਹੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਹੋਵੇ, ਉਚੇਰੀ ਸਿੱਖਿਆ ਦੇ ਵਿੱਚ ਹੋਵੇ ਹੋਵੇ ਨੌਕਰੀਆਂ ਦੇ ਵਿੱਚ ਹੋਵੇ, ਕਾਫੀ ਲਾਹਾ ਵੀ ਖੱਟਿਆ, ਜਿਹਦੇ ਕਾਰਨ ਅੱਜ ਐਸੀ ਪਰਿਵਾਰਾਂ ਦੇ ਵਿੱਚ ਬਹੁਤ ਸਾਰੇ ਪਰਿਵਾਰ ਐਸੇ ਹੈ ਜਿਹੜੇ ਕਾਫੀ ਸਮਰੱਥ ਬਣ ਗਏ। ਔਰ ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਇਹ ਜਿਹੜੇ ਲੋਕ ਹੈ, ਇਹ ਜਿਹੜੇ ਰਿਜ਼ਰਵੇਸ਼ਨ ਪਾਲਿਸੀ ਦਾ ਲਾਭ ਲੈ ਕੇ, ਲਾਹਾ ਲੈ ਕੇ ਆਪਣੇ ਆਪ ਨੂੰ ਸਮਾਜ ਦਾ ਇੱਕ ਅਪਰ ਲੈਵਲ ਦੇ ਵਿੱਚ ਜਿਹੜਾ ਪ੍ਰਵੇਸ਼ ਕਰ ਜਾਂਦੇ ਆ, ਪਰੰਤੂ ਉਹ ਆਪਣੇ ਸਮਾਜ ਦੇ ਲੋਕਾਂ ਪ੍ਰਤੀ ਬਿਲਕੁਲ ਵੀ ਜਿਹੜੀ ਵਫਾਦਾਰੀ ਨਹੀਂ ਰੱਖਦੇ, ਬਿਲਕੁਲ ਵੀ ਉਹਨਾਂ ਦਾ ਸਹਿਯੋਗ ਕਰਕੇ ਉਹਨਾਂ ਵਿੱਚ ਉਹਨਾਂ ਨੂੰ ਵੀ ਆਪਣੇ ਬਰਾਬਰ ਦਾ ਹਾਣ ਦਾ ਮੇਚ ਦਾ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਸੋ ਹੁਣ ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇੱਕ ਮੁੱਦਾ ਜਿਹੜਾ ਬਹੁਤ ਭਖਵਾਂ ਹੈ ਰਿਜ਼ਰਵੇਸ਼ਨ ਦਾ, ਫੇਕ ਸਰਟੀਫਿਕੇਟ, ਜਿਹੜੇ ਰਿਜ਼ਰਵੇਸ਼ਨ ਦੇ ਰਿਜ਼ਰਵ ਕੈਟਾਗਰੀ ਦੇ ਬਹੁਤ ਸਾਰੇ ਲੋਕਾਂ ਨੇ, ਜਿਹੜੇ ਜਨਰਲ ਕੈਟਾਗਰੀ ਦੇ ਲੋਕ ਨੇ, ਆਮ ਵਰਗ ਦੇ ਲੋਕ ਨੇ, ਉਹਨਾਂ ਨੇ ਆਪਣੀ ਸਿਆਸੀ ਪਹੁੰਚ ਸਦਕਾ, ਆਪਣੀ ਉੱਚ ਪਹੁੰਚ ਸਦਕਾ ਉਹਨਾਂ ਨੇ ਫੇਕ ਜਾਅਲੀ ਐਸਸੀ ਸਰਟੀਫਿਕੇਟ ਤਿਆਰ ਕਰ ਲਈ, ਜਿਹਦੇ ਵਿੱਚ ਇਹ ਉਹਦਾ ਅਸਰ ਇਹ ਹੋਇਆ ਕਿ ਇਕੱਲੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚੇ ਜੇ ਤਾਜ਼ਾ ਅੰਕੜਿਆਂ ਦੀ ਗੱਲ ਕਰੀਏ ਤੇ ਤਿੰਨ ਤੋਂ ਲੈ ਕੇ ਚਾਰ ਹਜ਼ਾਰ ਫੇਕ ਐਸਸੀ ਸਰਟੀਫਿਕੇਟ ਪੰਜਾਬ ਦੇ ਵਿੱਚ ਬਣਿਆ ਗਿਆ। ਉਹਦੇ ਵਿੱਚ ਚਾਹੇ ਉਹਦੇ ਵਿੱਚ ਮਿਲੀ ਭੁਗਤ ਸਰਕਾਰੀ ਅਧਿਕਾਰੀਆਂ ਦੀ ਹੋਵੇ, ਪਟਵਾਰੀਆਂ ਦੀ ਹੋਵੇ, ਨੰਬਰਦਾਰਾਂ ਦੀ ਹੋਵੇ, ਪਿੰਡ ਦੇ ਸਰਪੰਚ ਦੀ ਹੋਵੇ ਜਾਂ ਸ਼ਹਿਰ ਦੇ ਕਿਸੇ ਮਿਊਨਿਸਪਲ ਕੌਂਸਲਰ ਦੀ ਹੋਵੇ। ਸੋ ਇੱਕ ਇੱਕ ਅਲੱਗ ਵਿਸ਼ਾ, ਇਹ ਇੱਕ ਅਲੱਗ ਵੱਖਰਾ ਵਿਸ਼ਾ ਹੈ। ਪਰ ਇਸ ਦੇ ਆਪਾਂ ਜਿਹੜੀ ਅੱਜ ਦੇ ਦਿਨ ਆਪਾਂ ਨੇ ਗੱਲ ਕਰਨੀ ਹੈ, ਉਹ ਇਹ ਗੱਲ ਕਰਨੀ ਹੈ ਕਿ ਜਿਹੜਾ ਤਿੰਨ ਚਾਰ ਹਜ਼ਾਰ ਲੋਕਾਂ ਨੇ ਐਸਸੀ ਜਾਅਲੀ ਸਰਟੀਫਿਕੇਟ ਬਣਾਏ ਹੈ, ਉਹ ਸਰਕਾਰ ਨੇ ਉਸ ਗੱਲ ਦੀ ਤਫਤੀਸ਼ ਕਰਕੇ ਉਹਨਾਂ ਨੂੰ ਜਿਹੜਾ ਅੰਜਾਮ ਤੱਕ ਲੈ ਕੇ ਸਰਕਾਰ ਨਹੀਂ ਗਈ। ਤੇ ਮੌਜੂਦਾ ਸਮੇਂ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਪੰਜਾਬ ਸਰਕਾਰ ਦੇ ਜਿਹੜਾ ਸਮਾਜਿਕ ਸੁਰੱਖਿਆ ਐਸਸੀ ਬੀਸੀ ਵੈਲਫੇਅਰ ਡਿਪਾਰਟਮੈਂਟ ਹੈ, ਉਸ ਦਾ ਇੱਕ ਸੈੱਲ ਹੈ ਰਿਜ਼ਰਵੇਸ਼ਨ ਸੈੱਲ। ਉਸ ਰਿਜ਼ਰਵੇਸ਼ਨ ਸੈੱਲ ਜਦੋਂ ਵਿਭਾਗ ਕੋਲੇ ਬਹੁਤ ਸਾਰੀਆਂ ਕੰਪਲੇਂਟਸ ਪਹੁੰਚੀਆਂ ਜਿਹੜੀਆਂ ਸ਼ਿਕਾਇਤਾਂ ਪਹੁੰਚੀਆਂ ਤਾਂ ਉਹਨਾਂ ਦੇ ਉੱਤੇ ਕਾਰਵਾਈ ਕਰਦਿਆਂ ਉਹ ਸਿਰਫ ਤੇ ਸਿਰਫ ਕਰੀਬ ਕਰੀਬ ਢਾਈ ਤਿੰਨ ਸੌ ਐਸੇ ਕੇਸ ਰਿਜ਼ਰਵੇਸ਼ਨ ਸੈੱਲ ਨੇ ਬਾਹਰ ਲੈ ਕੇ ਆਂਦੇ, ਜਿਨ੍ਹਾਂ ਨੇ ਜਿਹੜੀ ਇਹ ਗੱਲ ਤਸਦੀਕ ਹੋ ਗਈ ਕਿ ਇਹਨਾਂ ਢਾਈ ਤਿੰਨ ਸੌ ਲੋਕਾਂ ਨੇ ਜਾਅਲੀ ਐਸਸੀ ਸਰਟੀਫਿਕੇਟ ਤਿਆਰ ਕਰਕੇ ਨੌਕਰੀਆਂ ਹਾਸਲ ਕੀਤੀਆਂ। ਸੋ ਜਦੋਂ ਹੁਣ ਇਹ ਸਰਕਾਰ ਦੇ ਕੋਲੇ ਅੰਕੜੇ ਆ ਗਏ, ਸਰਕਾਰ ਦੇ ਕੋਲੇ ਰਿਕਾਰਡ ਆ ਗਿਆ ਕਿ ਇਹ ਇਹ ਲੋਕ ਦੋਸ਼ੀ ਨੇ, ਇਹਨਾਂ ਨੇ ਜਾਅਲੀ ਸਰਟੀਫਿਕੇਟ ਤਿਆਰ ਕਰਕੇ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਇਆ, ਉੱਥੇ ਐਸਸੀ ਭਾਈਚਾਰੇ ਦੇ ਲੋਕਾਂ ਦੇ ਭਵਿੱਖ ਦੇ ਨਾਲ ਵੀ, ਜਿਹੜਾ ਉਹਨਾਂ ਦੇ ਹੱਕਾਂ ਦੇ ਨਾਲ ਵੀ ਖਿਲਵਾੜ ਕੀਤਾ ਹੈ। ਪਰੰਤੂ ਸਰਕਾਰ ਦੀ ਜਿਹੜੀ ਇਸ ਮਾਮਲੇ ਦੇ ਵਿੱਚ ਜਿਹੜੀ ਪਹੁੰਚ ਹੈ, ਉਹ ਬੜੀ ਨਕਾਰਾਤਮਕ ਰਹੀ ਹੈ। ਉਹਦੇ ਵਿੱਚ ਜੇ ਮੈਂ ਗੱਲ ਕਰੀਏ ਮੌਜੂਦਾ ਸਮੇਂ ਦੇ ਵਿੱਚ, ਤਾਂ ਇਹਨਾਂ ਢਾਈ ਤਿੰਨ ਸੌ ਲੋਕੇਟ ਹੋਏ, ਤਸਦੀਕ ਕੀਤੇ ਗਏ ਜਾਅਲੀ ਸਰਟੀਫਿਕੇਟਾਂ ਧਾਰਕਾਂ ਦੇ ਵਿੱਚੋਂ ਸਿਰਫ ਤੇ ਸਿਰਫ ਅਠਾਰਾਂ ਵੀਹ ਐਫ ਆਈ ਆਰਜ਼ ਹੁਣ ਤੱਕ ਪੰਜਾਬ ਦੇ ਵਿੱਚ ਰਜਿਸਟਰਡ ਹੋਈਆਂ ਨੇ। ਔਰ ਪੰਜਾਬ ਸਰਕਾਰ ਇਸ ਗੱਲ ਦਾ ਦਾਅਵਾ ਕਰਦੀ ਹੈ ਕਿ ਇਹ ਸਰਕਾਰ ਗਰੀਬਾਂ ਦੀ ਹੈ। ਇਹ ਸਰਕਾਰ ਨੇ ਆਉਂਦਿਆਂ ਸਾਰ ਮਹਾਤਮਾ ਗਾਂਧੀ ਦੀ ਫੋਟੋ ਨੂੰ ਉਤਾਰ ਕੇ ਸੀਐਮ ਸਾਹਿਬ ਨੇ ਆਪਣੀ ਸੀਟ ਦੇ ਪਿੱਛੇ ਜਾਂ ਸਰਕਾਰੀ ਸਾਰੇ ਦਫ਼ਤਰਾਂ ਦੇ ਵਿੱਚ ਜਿਹੜੇ ਵੀ ਅਧਿਕਾਰੀ ਸੀ ਉਹਨਾਂ ਦੇ ਪਿੱਛੇ ਇੱਕ ਐਲਾਨ ਕਰਤਾ ਕਿ ਜਿਹੜੀ ਫੋਟੋ ਮਹਾਤਮਾ ਗਾਂਧੀ ਦੀ ਨਹੀਂ, ਉੱਥੇ ਭਗਤ ਸਿੰਘ ਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਹੈ। ਪਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬਣਾਈ ਹੋਈ ਜਿਹੜੀ ਇਹ ਰਿਜ਼ਰਵੇਸ਼ਨ ਪਾਲਿਸੀ ਦੇ ਨਾਲ ਖਿਲਵਾੜ ਕਰਨ ਕਰਨ ਵਾਲੇ ਲੋਕਾਂ ਦੇ ਉੱਤੇ, ਦੋਸ਼ੀਆਂ ਦੇ ਉੱਤੇ ਸਰਕਾਰ ਕਾਰਵਾਈ ਕਿਉਂ ਨਹੀਂ ਕਰਦੀ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਹੁਣ ਜੇ ਆਪਾਂ ਗੱਲ ਕਰੀਏ ਤਾਜ਼ਾ ਮਾਮਲਿਆਂ ਦੇ ਵਿੱਚ, ਤਾਜ਼ਾ ਮਾਮਲਿਆਂ ਦੇ ਵਿੱਚ ਇੱਕ ਰਣਧੀਰ ਸਿੰਘ ਹੈ, ਪੁੱਤਰ ਕਸ਼ਮੀਰ ਸਿੰਘ, ਏਐਸਆਈ ਲੱਗਿਆ ਡਿਸਟ੍ਰਿਕਟ ਪਟਿਆਲਾ ਦੇ ਵਿੱਚ। ਇੱਕ ਰਣਜੀਤ ਸਿੰਘ ਸਨ of Sardar Swaran Singh, ਇਹ ਵੀ ਪੰਜਾਬ ਪੁਲਿਸ ਦੇ ਵਿੱਚ ਏਐਸਆਈ ਲੱਗਿਆ। ਔਰ ਇਹਨਾਂ ਦੇ ਨਾਲ ਨਾਲ ਇੱਕ ਹੋਰ ਹੈ ਸਰਦਾਰ ਦਲਜੀਤ ਸਿੰਘ ਸਨ of Swaran Singh, ਇਹ D O primary block Rajpura district Patiala ਦੇ ਵਿੱਚ ਇਹ ਤਾਇਨਾਤ ਹੈ। ਜਿਹੜਾ ਆਪਣੀ ਇਹ ਰਿਜ਼ਰਵੇਸ਼ਨ ਸੈੱਲ ਹੈ, ਇਸ ਨੇ ਇਹਨਾਂ ਤਿੰਨਾਂ ਲੋਕਾਂ ਨੂੰ ਸਾਬਤ ਕਰਤਾ ਕਿ ਇਹ ਲੋਕ ਨੇ ਜਾਅਲੀ ਸਰਟੀਫਿਕੇਟ ਤਿਆਰ ਕਰਕੇ ਨੌਕਰੀ ਹਾਸਲ ਕੀਤੀ, ਸਰਕਾਰੀ ਖਜ਼ਾਨੇ ਨੂੰ ਚੂਨਾ ਲਾਇਆ ਔਰ ਦਲਿਤ ਲੋਕਾਂ ਦੇ ਭਵਿੱਖ ਦੇ ਨਾਲ ਇਹਨਾਂ ਲੋਕਾਂ ਨੇ ਖਿਲਵਾੜ ਕੀਤਾ। ਤੇ ਇਸ ਦੇ ਅਨੁਸਾਰ ਜਿਹੜਾ deputy director social justice Punjab Mohali ਸਥਿਤ ਉਹਨਾਂ ਦਾ ਦਫ਼ਤਰ ਹੈ, ਉਹਨਾਂ ਨੇ ਇੱਕ ਨਿਰਦੇਸ਼ ਜਾਰੀ ਕਰਤੇ। ਉਹਦਾ ਮੀਮੋ ਨੰਬਰ ਹੈਗਾ ਛੱਬੀ ਬਟੇ ਜ਼ੀਰੋ ਤਿੰਨ ਸੌ ਛੱਬੀ, ਮਿਤੀ ਹੈ ਅਠਾਈ ਅਕਤੂਬਰ ਦੋ ਹਜ਼ਾਰ ਪੱਚੀ। ਉਹਨਾਂ ਨੇ ਐਸਐਸਪੀ ਪਟਿਆਲਾ ਨੂੰ ਇਸ ਗੱਲ ਦੀ ਸਿਫਾਰਿਸ਼ ਕੀਤੀ ਹੈ ਕਿ ਇਹਨਾਂ ਬੰਦਿਆਂ ਦੇ ਖਿਲਾਫ, ਜਿਹੜੇ ਤਿੰਨੇ ਰਣਧੀਰ ਸਿੰਘ ਸਨ of Kashmir Singh, Ranjit Singh son of Swaran Singh, ਦੋਵੇਂ ਏਐਸਆਈ ਨੇ, ਪੰਜਾਬ ਪੁਲਿਸ ਦੇ ਵਿੱਚ ਡਿਸਟ੍ਰਿਕਟ ਪਟਿਆਲਾ ਦੇ ਵਿੱਚ ਤਾਇਨਾਤ ਨੇ, ਔਰ ਦਲਜੀਤ ਸਿੰਘ ਸਨ of Swaran Singh ਜਿਹੜਾ ਡੀਓ ਪ੍ਰਾਇਮਰੀ ਬਲਾਕ ਰਾਜਪੁਰਾ ਦੇ ਡਿਸਟ੍ਰਿਕਟ ਪਟਿਆਲਾ ਦੇ ਵਿੱਚ ਲੱਗਿਆ, ਕਿ ਇਹਨਾਂ ਬੰਦਿਆਂ ਦੇ ਖਿਲਾਫ ਯੋਗ ਕਾਰਵਾਈ ਕਰਕੇ, ਯੋਗ ਕਾਰਵਾਈ ਮੀਨਸ ਕਿ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਕੇ ਉਹਦੀ ਜਿਹੜੀ ਰਿਪੋਰਟ ਹੈ ਵਿਸਥਾਰਤ ਰਿਪੋਰਟ ਜਿਹੜੀ ਕੀਤੀ ਗਈ ਕਾਰਵਾਈ ਦੀ, ਉਹ Deputy Director Social Justice Reservation Cell Mohali ਨੂੰ ਪੇਸ਼ ਕੀਤੀ ਜਾਵੇ। ਸੋ ਮੈਨੂੰ ਇਸ ਗੱਲ ਦਾ ਤੌਖਲਾ ਹੈ ਕਿ ਸਰਕਾਰ ਦੇ ਜਿਹੜੇ ਆਫੀਸਰਸ ਨੇ, ਜਿਹੜੇ ਜਨਰਲ ਕੈਟਾਗਰੀ ਦੇ ਨਾਲ, ਜਨਰਲ ਵਰਗ ਦੇ ਨਾਲ ਸੰਬੰਧ ਰੱਖਦੇ ਆ, ਇਸ ਤਰ੍ਹਾਂ ਦੇ ਜਿਹੜੇ ਐਸਸੀ ਸਮਾਜ ਦੇ ਲੋਕਾਂ ਦੇ ਜਿਹੜੇ ਮਾਮਲਿਆਂ ਪ੍ਰਤੀ ਕੋਈ ਗੰਭੀਰਤਾ ਦਿਖਾਉਣ। ਸੋ ਇੱਕ ਬਹੁਤ ਵੱਡਾ ਸਵਾਲ ਹੈ, ਜੇ ਮੰਨ ਲਓ ਕਿ ਅਠਾਰਾਂ ਵੀਹ ਐਫ ਆਈ ਆਰ ਦਰਜ ਵੀ ਹੋ ਗਈਆਂ ਦੋਸ਼ੀਆਂ ਦੇ ਵਿਰੁੱਧ, ਫਿਰ ਸਰਕਾਰ ਨੇ ਉਹਨਾਂ ਤੋਂ ਉਸ ਪੈਸੇ ਦੀ ਰਿਕਵਰੀ ਕਿਉਂ ਨਹੀਂ ਕੀਤੀ? ਔਰ ਸਰਕਾਰ ਨੇ ਉਹਨਾਂ ਦੇ ਖਿਲਾਫ ਜੇ ਐਫ ਆਈ ਆਰ ਕਰ ਦਿੱਤੀ ਹੈ ਤਾਂ ਉਹਨਾਂ ਦੀ ਅਰੈਸਟ ਪਾ ਕੇ ਉਹਨਾਂ ਦੇ ਖਿਲਾਫ ਅਦਾਲਤੀ ਜਿਹੜੀ ਚਾਰਾਜੋਈ ਹੈ ਉਸ ਨੂੰ ਆਰੰਭ ਕਿਉਂ ਨਹੀਂ ਕੀਤਾ? ਔਰ ਇੱਥੋਂ ਤੱਕ ਜਿਹੜੀ ਖਬਰ ਪਿੱਛੇ ਬੀਤੇ ਦਿਨਾਂ ਦੇ ਵਿੱਚ ਤੁਸੀਂ ਸਾਰੇ ਦਰਸ਼ਕਾਂ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਹੋਣਾ, ਸੁਣਿਆ ਹੋਣਾ ਕਿ ਪੰਜਾਬੀ ਗਾਇਕੀ ਦੇ ਸਿਰਮੌਰ ਗਾਇਕ ਜਿਹੜੇ ਆਪਣੇ ਆਪ ਨੂੰ ਆਪਣੇ ਗੀਤਾਂ ਦੇ ਵਿੱਚ ਬੜਾ ਜਿਹੜਾ ਆਪਣੀ ਜਾਤ ਬਾਰੇ ਬੜਾ ਬੋਲਦੇ ਆ, ਜੱਟ ਸ਼ਬਦ ਨੂੰ, ਜਿਹੜਾ ਜੱਟ ਸ਼ਬਦ ਹੈ ਉਸ ਨੂੰ ਉਭਾਰ ਕੇ ਬੜਾ ਬਖਿਆਨ ਕਰਦੇ ਆ, ਮੇਰੀ ਮੁਰਾਦ ਅੰਮ੍ਰਿਤ ਮਾਨ ਹੈ, ਉਸ ਨੇ ਜਿਹੜਾ ਉਸ ਦੇ ਕਿਸੇ ਘਰ ਦੇ ਮੈਂਬਰ ਨੇ ਵੀ ਜਾਅਲੀ ਐਸਸੀ ਸਰਟੀਫਿਕੇਟ ਤਿਆਰ ਕਰਕੇ ਉਹਨਾਂ ਨੇ ਵੀ ਨੌਕਰੀ ਹਾਸਲ ਕਰਕੇ ਪੈਂਤੀ ਚਾਲੀ ਸਾਲ ਨੌਕਰੀ ਕਰਨ ਤੋਂ ਬਾਅਦ ਰਿਟਾਇਰਮੈਂਟ ਲੈ ਲਈ ਔਰ ਉਹ ਬੜੇ ਮਾਣ ਦੇ ਨਾਲ, ਬੜੇ ਫਖਰ ਦੇ ਨਾਲ ਸਰਕਾਰੀ ਪੈਸੇ ਦੇ ਵਿੱਚੋਂ ਜਿਹੜੀ ਪੈਨਸ਼ਨ ਖਾ ਖਾ ਰਿਹਾ, ਤੇ ਨਾ ਤਾਂ ਸਰਕਾਰ ਨੇ ਉਹਨਾਂ ਦੇ ਖਿਲਾਫ ਕੋਈ ਜਿਹੜੀ ਉਹਨਾਂ ਨੂੰ ਉਹ ਕੀਤਾ, ਅਰੈਸਟ ਕੀਤਾ, ਨਾ ਉਹਨਾਂ ਦੀ ਕੋਈ ਰਿਕਵਰੀ ਕੀਤੀ ਤੇ ਨਾ ਉਹਨਾਂ ਦੇ ਖਿਲਾਫ ਕੋਈ ਵੀ ਅਦਾਲਤੀ ਕਾਰਵਾਈ ਆਰੰਭ ਕੀਤੀ। ਸੋ ਅੱਜ ਲੋੜ ਹੈ ਕਿ ਸਰਕਾਰ ਜੇ ਸੱਚੀ ਮੁੱਚੀ ਸਮਾਜ ਦੇ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਵਿੱਦਿਅਕ ਤੌਰ ਤੇ ਪਛੜੇ ਇਹਨਾਂ ਲੋਕਾਂ ਦੀ ਸਾਰ ਲੈਣ ਦੀ ਚਾਹਤ ਜਾਂ ਇੱਛਾ ਜਾਂ ਮਨ ਦੇ ਵਿੱਚ ਮਾੜੀ ਮੋਟੀ ਸੋਚ ਰੱਖਦੀ ਹੈ, ਤਾਂ ਅਜਿਹੇ ਲੋਕਾਂ ਦੇ ਖਿਲਾਫ ਜਿਨ੍ਹਾਂ ਨੇ ਇਹਨਾਂ ਦੇ ਹੱਕਾਂ ਨੂੰ ਮਾਰਨ ਦੇ ਲਈ ਚਾਰਾਜੋਈ ਕੀਤੀ, ਐਫਰਟਸ ਕਰਕੇ, ਮਿਲੀ ਭੁਗਤ ਕਰਕੇ, ਉੱਚ ਅਧਿਕਾਰੀਆਂ ਦੇ ਨਾਲ ਸਿਆਸੀ ਪਹੁੰਚ ਦੇ ਸਦਕਾ ਇਹਨਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ, ਤਾਂ ਉਹਨਾਂ ਦੇ ਉੱਤੇ ਕਾਰਵਾਈ ਜ਼ਰੂਰ ਕਰਨੀ ਬਣਦੀ ਹੈ। ਔਰ ਇੱਥੇ ਇਹ ਵੀ ਮੈਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਪਿਛਲੇ ਕਰੀਬ ਦੋ ਸਾਲ ਤੋਂ ਮੋਹਾਲੀ ਦੇ ਵਿੱਚ ਲਗਾਤਾਰ ਜਿਹੜਾ ਹੈਗਾ ਐਸਸੀ ਸਰਟੀਫਿਕੇਟ ਚੋਰ ਮੋਰਚਾ ਕੁਛ ਇਸ ਤਰ੍ਹਾਂ ਦਾ ਕਰਕੇ ਮੋਹਾਲੀ ਦੇ ਵਿੱਚ ਲੱਗਿਆ ਹੋਇਆ, ਔਰ ਉਹ ਇਸ ਗੱਲ ਦੀ ਜਿਹੜਾ ਮੰਗ ਕਰਦੇ ਆ ਰਹੇ ਹੈ ਕਿ ਇਹ ਜਿਹੜੇ ਜਿਨ੍ਹਾਂ ਨੇ ਫੇਕ ਜਾਅਲੀ ਸਰਟੀਫਿਕੇਟ ਤਿਆਰ ਕਰਾ ਕੇ ਐਸਸੀ ਪਰਿਵਾਰਾਂ ਦੇ ਨਾਲ ਡਾਕਾ ਮਾਰਿਆ, ਉਹਨਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ, ਪਰ ਸਰਕਾਰ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕਦੀ। ਸੋ ਲੋੜ ਹੈ ਅੱਜ ਅਜਿਹੇ ਗੰਭੀਰ ਮੁੱਦਿਆਂ ਦੇ ਉੱਤੇ ਸਰਕਾਰ ਨੂੰ ਬਹੁਤ ਜ਼ਿਆਦਾ ਸੀਰੀਅਸ ਹੋਣ ਦੀ ਔਰ ਤੁਰੰਤ ਕਾਰਵਾਈ ਅਮਲ ਵਿੱਚ ਲਿਆ ਕੇ ਉਹਨੂੰ ਅਦਾਲਤੀ ਚੱਕਰ ਦੇ ਵਿੱਚ ਲੈ ਕੇ ਆਉਣ ਦੀ, ਅਦਾਲਤੀ ਕਾਰਵਾਈ ਦੇ ਵਿੱਚ ਸ਼ਾਮਲ ਕਰਾਉਣ ਦੀ।
ਸੋ ਅੱਜ ਦੇ ਲਈ ਐਨਾ ਹੀ। ਤੁਹਾਨੂੰ ਅੱਜ ਦੀ ਇਹ ਵਿਚਾਰ, ਅੱਜ ਦਾ ਇਹ ਸਬਜੈਕਟ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਕਮੈਂਟ ਬਾਕਸ ਵਿੱਚ ਜਾ ਕੇ ਆਪਣੇ ਵਡਮੁੱਲੇ ਵਿਚਾਰ ਜ਼ਰੂਰ ਦਿਓ ਤਾਂ ਕਿ ਤੁਹਾਡੀਆਂ ਆਸਾਂ ਉਮੀਦਾਂ ਅ, ਦੇ ਅਨੁਸਾਰ ਅਸੀਂ ਅਗਲੇ ਐਪੀਸੋਡ, ਅਗਲੀਆਂ ਖਬਰਾਂ, ਅਗਲੇ ਪ੍ਰੋਗਰਾਮ ਤੁਹਾਡੇ ਰੂਬਰੂ ਪੇਸ਼ ਕਰ ਸਕੀਏ। ਸੋ ਅ, ਅਗਲੇ ਐਪੀਸੋਡ ਵਿੱਚ ਕਿਸੇ ਹੋਰ ਵਿਸ਼ੇ ਦੇ ਨਾਲ ਤੁਹਾਡੇ ਫੇਰ ਰੂਬਰੂ ਹੋਵਾਂਗੇ। ਅ, ਮੈਨੂੰ ਦਿਓ ਇਜਾਜ਼ਤ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼ੱਬਾ ਖੈਰ।